ਫਿਰ ਕਹਿੰਦੇ ਦੂਸਰਾ ਪ੍ਰਮਾਣ ਜਿਹੜਾ ਅਨੁਮਾਨ ਪ੍ਰਮਾਣ, ਅਨੁਮਾਨ ਲਗਾਇਆ ਜਾ ਸਕਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ। ਕਹਿੰਦੇ ਅਨੁਮਾਨ ਪ੍ਰਮਾਣ ਦੇ ਵਿੱਚ ਅਨੁਮਾਨ ਲਾ ਸਕਦੇ ਆ ਕਿ ਪਰਮੇਸ਼ਰ ਇਸ ਤਰ੍ਹਾਂ ਦਾ ਹੋਵੇਗਾ, ਪਰਮੇਸ਼ਰ ਇਸ ਤਰ੍ਹਾਂ ਦਾ ਹੋਵੇਗਾ। ਕਹਿੰਦੇ ਅਨੁਮਾਨ ਕੀ ਲਾਓਗੇ? ਅਨੁਮਾਨ ਪ੍ਰਮਾਣ ਉਹ ਹੁੰਦਾ ਜਦੋਂ ਇੱਕ ਚੀਜ਼ ਦੇ ਬਰਾਬਰ ਆਪਾਂ ਦੂਜੀ ਚੀਜ਼ ਨੂੰ ਖੜਾ ਕਰ ਦਈਏ ਕਿ ਫਲਾਨੀ ਚੀਜ਼ ਫਲਾਨੇ ਵਰਗੀ ਹੈ, ਫਲਾਨੀ ਚੀਜ਼ ਫਲਾਨੇ ਵਰਗੀ ਹੈ, ਉਦੋਂ ਤਾਂ ਆਪਾਂ ਪ੍ਰਮਾਣ ਦੇ ਸਕਦੇ ਹਾਂ। ਪਰ ਜਿਹੜਾ ਸਰਬ ਵਿਆਪਕ ਪਰਿਪੂਰਨ ਵਾਹਿਗੁਰੂ ਅਕਾਲ ਪੁਰਖ ਹੈ ਜਾਂ ਸਾਡੀ ਆਤਮਾ ਹੈ, ਇਹਦੇ ਵਰਗਾ ਦੂਸਰਾ ਹੋਰ ਕੋਈ ਹੈ ਹੀ ਨਹੀਂ। ਇਸ ਕਰਕੇ ਆਪਾਂ ਉਹਨੂੰ ਪ੍ਰਮਾਣ ਕੀ ਦੇ ਸਕਦੇ ਹਾਂ? ਉਹ ਪ੍ਰਮਾਣ ਵੀ ਇਹਨਾਂ ਨੇ ਨਿਖੇਧ ਕਰ ਦਿੱਤਾ। ਤੀਜਾ ਪ੍ਰਮਾਣ ਜਿਹੜਾ ਆਉਂਦਾ ਨਿਖੇਧ ਪ੍ਰਮਾਣ, ਉਹਦੇ ਵਿੱਚ ਹੁੰਦਾ ਉਪਮਾਨ ਪ੍ਰਮਾਣ। ਉਪਮਾਨ ਪ੍ਰਮਾਣ ਵਿੱਚ ਵੀ ਨਿਖੇਧ ਕਰ ਦਿੱਤਾ। ਕਿਵੇਂ? ਕਿ ਆਪਾਂ ਉਹਦੀ ਉਪਮਾ ਨਹੀਂ ਕਹਿ ਸਕਦੇ।
ਲਾਗਨ ਕੋ ਹੈ ਕਛੂਐ, ਲਵੈ ਦਾ ਅਰਥ ਹੈ ਬਰਾਬਰ। ਅਗਮ ਗੋਚਰ ਸਾਹਿਬ ਉਹ ਦੂਸਰ ਲਵੈ ਨਾ ਲਾਵੈ। ਲਵੈ ਦਾ ਅਰਥ ਹੈ ਬਰਾਬਰ ਖੜਾ ਕਰਕੇ, ਜਿਵੇਂ ਕੋਈ ਵੀ ਬੰਦਾ guru granth sahib ਦੇ ਬਰਾਬਰ ਲਿਆ ਕੇ ਹੋਰ ਕੋਈ ਗ੍ਰੰਥ, ਭਾਵੇਂ ਲੱਖਾਂ ਗ੍ਰੰਥ ਪ੍ਰਕਾਸ਼ ਕਰ ਦਿਓ, ਭਾਵੇਂ ਭਾਵੇਂ ਕੋਈ ਜਿਵੇਂ ਜੇਠੂ ਵਾਲੀਆ ਹੁੰਦਾ ਸੀ, ਇੱਕ ਬੜੀ ਪੁਰਾਣੀ ਗੱਲ ਹੈ ਇਹ, ਉਹਨੇ ਆਪਣੇ ਨਾਲ ਕੁਝ ਪੜ੍ਹੇ ਲਿਖੇ ਬੰਦੇ ਰੱਖੇ। ਉਹ ਕਹਿੰਦਾ ਸੀ ਮੈਂ ਪਤਾ ਨਹੀਂ ਕਿੰਨੇ ਮਣ ਦਾ ਗ੍ਰੰਥ ਬਣਾਉਣਾ ਇੱਕ, ਐਂ ਤਾਂ ਭਾਵੇਂ ਕੋਈ ਪੰਜਾਹ ਮਣ ਦਾ ਗ੍ਰੰਥ ਬਣਾ ਕੇ guru granth sahib ਦੇ ਬਰਾਬਰ ਰੱਖ ਦੇ, ਕਿ ਆਪਾਂ ਉਹਨੂੰ ਮੰਨ ਲਾਂਗੇ? ਕਿਉਂਕਿ guru granth sahib ਜੋ ਨੇ, ਇਹ guru granth sahib ਹੀ ਹਨ, ਇਹਨਾਂ ਦੇ ਬਰਾਬਰ ਹੋਰ ਕੋਈ ਨਹੀਂ ਹੈ। ਅਕਾਲ ਪੁਰਖ ਦੇ ਬਰਾਬਰ ਹੋਰ ਕੋਈ ਨਹੀਂ ਜਿਹਦਾ ਆਪਾਂ ਪ੍ਰਮਾਣ ਦੇ ਸਕੀਏ ਕਿ ਫਲਾਨਾ ਜਿਹੜਾ ਉਹ ਰੱਬ ਹੈ, ਫਲਾਨਾ ਦੂਸਰਾ ਰੱਬ ਹੈ। ਇਸ ਕਰਕੇ ਆਪਾਂ ਮਹਾਰਾਜ ਕਹਿੰਦੇ ਉਪਮਾਨ ਪ੍ਰਮਾਣ ਵੀ ਨਹੀਂ ਦੇ ਸਕਦੇ ਕਿ ਇਹ ਫਲਾਨੀ ਚੀਜ਼ ਫਲਾਨੇ ਵਰਗੀ ਆ। ਉਹਦੇ ਵਿੱਚ ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਪ੍ਰਮਾਣ ਸੀਗੇ ਪਹਿਲਾਂ ਵਿਧੀ ਪੱਖ ਨਾਲ ਛੇ, ਉਹ ਆਪਣੇ ਢੰਗ ਨਾਲ ਸੇਵਾ ਕਰ ਰਹੇ ਨੇ ਅਕਾਲ ਪੁਰਖ ਦੀ। ਨਖੇਧ ਪੱਖ ਵਾਲੇ ਆਪਣੇ ਢੰਗ ਨਾਲ ਸੇਵਾ ਕਰਦੇ ਨੇ। ਨਖੇਧ ਪੱਖ ਵਿੱਚ ਆਪਾਂ ਸ਼ਰਵਣ ਕਰ ਲਏ ਪ੍ਰਮਾਣ ਪਹਿਲੇ ਤਿੰਨ। ਸੋ ਜਿਹੜਾ ਚੌਥਾ ਪ੍ਰਮਾਣ ਹੈ ਇਹਨੂੰ ਅਰਥਾਪਤੀ ਪ੍ਰਮਾਣ ਕਹਿੰਦੇ ਨੇ। ਅਰਥਾਪਤੀ ਪ੍ਰਮਾਣ ਵਿਧੀ ਪੱਖ ਵਿੱਚ ਇਉਂ ਆਇਆ ਸੀ ਜਿਵੇਂ ਕੋਈ ਬੰਦਾ ਦਿਨੇ ਕੁਛ ਨਹੀਂ ਖਾਂਦਾ, ਰਾਤ ਨੂੰ ਲੁੱਕ ਕੇ ਰੋਟੀ ਖਾਂਦਾ ਹੋਵੇ, ਉਹਦੇ ਸਰੀਰ ਨੂੰ ਵਾਧਾ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ। ਇਉਂ ਹੀ ਕਹਿੰਦੇ ਆਪਾਂ ਬ੍ਰਹਮ ਦਾ ਅੰਦਾਜ਼ਾ ਲਾ ਸਕਦੇ ਹਾਂ ਇਸ ਸ੍ਰਿਸ਼ਟੀ ਤੋਂ। ਇਹ ਤਾਂ ਵਿਧੀ ਪੱਖ ਵਾਲੇ ਕਹਿੰਦੇ ਨੇ, ਪਰ ਨਖੇਧ ਪੱਖ ਵਾਲੇ ਕਹਿੰਦੇ ਨੇ ਨਹੀਂ, ਸਰੀਰ ਦਾ ਬੋਧ ਖਾਣਾ ਖਾਣ ਨਾਲ ਤਾਂ ਹੋ ਸਕਦਾ ਹੈ, ਅੰਨ ਖਾਣ ਨਾਲ, ਕਿਉਂਕਿ ਅੰਨਮੈ ਕੋਸ਼ ਹੈ ਇਹ।
ਪਰ ਕਿਉਂਕਿ ਜਿਹੜਾ ਬ੍ਰਹਮ ਹੈ, ਜਿਹੜੀ ਆਤਮਾ ਹੈ, ਆਤਮਾ ਸਰਵ ਵਿਆਪਕ ਹੈ ਜੋ, ਇਹ ਆਤਮਾ ਦਾ ਬੋਧ ਕਿਸੇ ਅੰਦਾਜ਼ੇ ਨਾਲ ਨਹੀਂ ਹੋ ਸਕਦਾ, ਕਿਉਂਕਿ ਮਨ ਬਾਣੀ ਤੋਂ ਅਵਿਸ਼ੇ ਹੈ। ਮਨ ਬਾਣੀ ਦਾ ਵਿਸ਼ਾ ਨਹੀਂ, ਭਾਵ ਜ਼ੁਬਾਨ ਨਾਲ, ਬਾਣੀ ਦਾ ਭਾਵ ਮਨ ਕਰਕੇ ਅੱਖਾਂ ਨਾਲ ਨਹੀਂ ਦੇਖਿਆ ਜਾ ਸਕਦਾ ਉਹਨੂੰ, ਹੱਥਾਂ ਨਾਲ ਪਕੜਿਆ ਨਹੀਂ ਜਾ ਸਕਦਾ। ਇਸ ਕਰਕੇ ਉਹ ਬ੍ਰਹਮ ਆਪਣੇ ਵਿੱਚ ਆਪ ਹੀ ਹੈ। ਸੋ ਫੇਰ ਉਸ ਤੋਂ ਬਾਅਦ ਪੰਜਵਾਂ ਪ੍ਰਮਾਣ ਜਿਹੜਾ ਦਿੱਤਾ, ਅਨ ਉਪਲਬਧੀ ਪ੍ਰਮਾਣ ਹੈ। ਇਹਨੂੰ ਵੀ ਨਿਖੇਧ ਕਰਦੇ ਨੇ ਉਹ। ਅਨ ਉਪਲਬਧੀ ਪ੍ਰਮਾਣ ਵਿੱਚ ਇਸ ਪ੍ਰਕਾਰ ਜੋ ਆਇਆ ਸੀ ਕਿ ਕਿਸੇ ਨੇ ਕਿਹਾ ਫਲਾਣੇ ਥਾਂ ਦੇ ਦੈਂਤ ਰਹਿੰਦਾ ਜਾਂ ਦੇਵ ਰਹਿੰਦਾ, ਲੋਕਾਂ ਨੇ ਯਕੀਨ ਕਰ ਲਿਆ ਸੀ। ਪਰ ਇਸ ਪਾਸੇ ਨਿਖੇਧ ਪੱਖ ਵਿੱਚ ਅਨਉਪਲਬਧੀ ਪ੍ਰਮਾਣ ਵਿੱਚ ਇਹ ਗੱਲ ਉਹ ਕਹਿੰਦੇ ਨੇ ਕਿ ਇਸ ਤਰ੍ਹਾਂ ਹੋ ਹੀ ਨਹੀਂ ਸਕਦਾ, ਕਿਉਂਕਿ ਉਹ ਅਕਾਲ ਪੁਰਖ ਜਿਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਵਾਹਿਗੁਰੂ ਕਿਸੇ ਦੇਸ਼ ਵਿੱਚ ਰਹਿੰਦਾ, ਕਿਉਂਕਿ ਇੱਕ ਦੇਸ਼ ਵਿੱਚ ਨਹੀਂ ਰਹਿੰਦਾ ਉਹ, ਫਿਰ ਉਹ ਕਾਲ ਵਿੱਚ ਨਹੀਂ ਹੈ, ਸਮੇਂ ਵਿੱਚ ਨਹੀਂ ਹੈ, ਫਿਰ ਉਹ ਵਸਤੂ ਵਿੱਚ ਨਹੀਂ ਹੈ। ਵਸਤੂ ਜਿਹੜੀ ਆਈ ਸੀ ਥੋੜੀ ਜਿਹੀ ਔਖੀ ਆਈ ਸੀ, ਆਪਾਂ ਸੁਣੀ ਵੀ ਸੀ, ਪ੍ਰਾਗਿਆ ਨਾਮੇ ਜੀਵ ਜਿਹੜਾ। ਸੋ ਇਸੇ ਪ੍ਰਕਾਰ ਉਹ ਜਾਗਰਤ ਅਵਸਥਾ ਵਿੱਚ ਜਿਹੜਾ ਰਹਿੰਦਾ ਹੈ, ਵਿਸ਼ਵ ਨਾਮੇ ਜੀਵ, ਸੁਖੋਪਤ ਅਵਸਥਾ ਦਾ ਅਭਿਮਾਨੀ, ਇਹ ਚੀਜ਼ਾਂ ਜਿਹੜੀਆਂ ਸੁਣੀਆਂ ਸੀ ਇਹਨੂੰ ਵਸਤੂ ਕਹਿੰਦੇ ਨੇ। ਵਾਹਿਗੁਰੂ ਦੇਸ਼ ਕਾਲ ਵਸਤੂ ਕਰਕੇ ਖੰਡਨ ਨਹੀਂ ਹੋ ਸਕਦਾ, ਕਿਉਂਕਿ ਉਹ ਭੂਤ ਭਵਿੱਖ ਵਰਤਮਾਨ ਤਿੰਨਾਂ ਸਮਿਆਂ ਵਿੱਚ ਹਾਜ਼ਰ ਰਹਿੰਦਾ ਹੈ। ਇਸ ਕਰਕੇ ਉਹ ਵਾਹਿਗੁਰੂ ਕਿ ਸਰਬੱਤਰ ਦੇਸੈ ਕਿ ਸਰਬੱਤਰ ਭੇਸੈ। ਮਹਾਰਾਜ ਕਹਿੰਦੇ ਸਾਰਿਆਂ ਦੇਸ਼ਾਂ ਵਿੱਚ, ਸਾਰਿਆਂ ਭੇਸ਼ਾਂ ਵਿੱਚ ਉਹਨੂੰ ਖੰਡਨ ਕਿੱਥੋਂ ਕਰੋਗੇ? ਅਖੰਡ ਚੇਤਨ ਅਕਾਲ ਪੁਰਖ ਵਾਹਿਗੁਰੂ ਹੈ, ਉਹਨੂੰ ਆਪਾਂ ਖੰਡਨ ਨਹੀਂ ਕਰ ਸਕਦੇ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਹੁਣ ਆ ਗਿਆ ਸ਼ਬਦਾਪਤੀ ਪ੍ਰਮਾਣ। ਸ਼ਬਦਾਪਤੀ ਪ੍ਰਮਾਣ ਵਿੱਚ ਆਪਾਂ ਸੁਣਿਆ ਸੀ ਜਿਵੇਂ ਕਿਸੇ ਨੇ ਪਲਟਣ ਵਿੱਚੋਂ ਆ ਕੇ ਉਸੇ ਦੀ ਪਲਟਣ ਦੇ ਬੰਦੇ ਨੇ ਪਿੰਡ 'ਚ ਆ ਕੇ ਉਹਦੇ ਪਿਤਾ ਨੂੰ ਕਿਹਾ ਤੁਹਾਡਾ ਪੁੱਤਰ ਸੂਬੇਦਾਰ ਬਣ ਗਿਆ, ਯਕੀਨ ਹੋ ਗਿਆ ਸੀ। ਪਰ ਨਖੇਧ ਪੱਖ ਵਾਲੇ ਇਹਦਾ ਵੀ ਖੰਡਨ ਕਰਦੇ ਨੇ, ਕਰਦੇ ਦੋਨੋਂ ਹੀ ਸੇਵਾ ਨੇ, ਪਰ ਉਹਨਾਂ ਦੀ ਸੇਵਾ ਉਸ ਤਰੀਕੇ ਨਾਲ, ਉਹਨਾਂ ਦੀ ਸੇਵਾ ਉਸ ਤਰੀਕੇ ਨਾਲ। ਜਿਨ ਸੇਵਿਆ ਤਿਨ ਪਾਇਆ ਮਾਨ। ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਨੇ ਮੰਨਣ ਪ੍ਰਾਪਤ ਕੀਤਾ। ਅਕਾਲ ਪੁਰਖ ਦਾ ਮੰਨਣ ਰਾਹੀਂ ਗਿਆਨ ਹੁੰਦਾ।
ਸ਼ਬਦਾਪਤੀ ਪ੍ਰਮਾਣ ਹੈ, ਕਥਨ ਕਹਿਣ ਕੋ ਸੋਝੀ ਨਾਹੀ। ਹੁਣ ਇਹ ਨਖੇਧ ਪੱਖ ਵਾਲੇ ਕਹਿੰਦੇ ਨੇ ਵੀ ਕਥਨ ਅਤੇ ਕਹਿਣ ਨੂੰ ਕੁਝ ਕਹਿ ਹੀ ਨਹੀਂ ਸਕਦੇ ਅਕਾਲ ਪੁਰਖ ਬਾਰੇ, ਇਹਦੀ ਸੋਝੀ ਨਹੀਂ ਪੈ ਸਕਦੀ। ਕਹਿੰਦੇ ਫਿਰ ਸੋਝੀ ਕਿਹਨੂੰ ਪੈਂਦੀ ਹੈ? ਜੋ ਪੇਖੈ ਤਿਸ ਬਨ ਆਵੈ। ਇਹ ਤਾਂ ਜਿਹੜਾ ਦਰਸ਼ਨ ਕਰਦਾ ਨਾ ਉਸ ਨੂੰ ਹੀ ਬਣ ਆਉਂਦਾ ਬਸ। ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਮਾਨ। ਕੀ ਤੁਸੀਂ ਕਹੋਗੇ ਉਹਦਾ ਪ੍ਰਮਾਣ ਦੇ ਕੇ? ਸ਼ਬਦ ਪ੍ਰਮਾਣ ਰਾਹੀਂ ਨਹੀਂ ਆਪਾਂ ਜਾਣ ਸਕਦੇ। ਇਹ ਤਾਂ ਬਸ ਜਿਹਨੇ ਦੇਖਿਆ, ਕਹੋ ਕਬੀਰ ਗੂੰਗਾ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਇਸ ਕਰਕੇ ਉਹ ਇਸ ਢੰਗ ਨਾਲ ਆਪਣੀ ਸੇਵਾ ਕਰਦੇ ਨੇ। ਜਿਨ ਸੇਵਿਆ ਤਿਨ ਪਾਇਆ ਮਾਨ। ਉਹਨਾਂ ਨੇ ਮੰਨਣ ਗਿਆਨ ਦੇ ਰਾਹੀਂ ਪਰਮੇਸ਼ਰ ਨੂੰ ਪ੍ਰਾਪਤ ਕੀਤਾ ਹੈ। ਇਸ ਕਰਕੇ ਉਹ ਕਹਿੰਦੇ ਨੇ ਕਿ ਵਾਹਿਗੁਰੂ ਛੇ ਪ੍ਰਮਾਣਾਂ ਦੁਆਰਾ ਵੀ ਅਵਿਸ਼ੇ ਹੈ। ਫਿਰ ਉਹ ਕਿਵੇਂ ਹੈ? ਕਹਿੰਦੇ ਵਾਹਿਗੁਰੂ ਸਵੈ ਅਨੁਭਵ ਪ੍ਰਮਾਣ ਸਰੂਪ ਹੈ, ਉਹ ਆਪਣੇ ਆਪ ਤੋਂ ਆਪ ਹੀ ਪ੍ਰਮਾਣ ਰੂਪ ਹੈ। ਜਿਵੇਂ ਇੱਕ ਵਾਰੀ ਬੜੀ ਪੁਰਾਣੀ ਗੱਲ ਹੈ, ਆਖੇ ਮਹਾਰਾਜ ਦਸਵੇਂ ਪਾਤਸ਼ਾਹ ਤੇ ਫਿਲਮ ਬਣਾਉਣ ਲੱਗੇ ਸੀ। ਆ ਫਿਲਮ ਬਣਾਉਣ ਲੱਗੇ ਕਿ ਦਸਵੇਂ ਪਾਤਸ਼ਾਹ ਫਿਲਮ ਬਣਾਉਣੀ। ਤਾਂ ਫਿਰ ਜਦੋਂ ਸਾਰਿਆਂ ਨੂੰ ਜਾ ਕੇ ਸੰਤਾਂ ਮਹਾਤਮਾ ਨੂੰ ਪੁੱਛਦੇ ਰਹੇ ਕਿ ਅਸੀਂ ਫਿਲਮ ਬਣਾਉਣੀ ਆ, ਇਜਾਜ਼ਤ ਦਿਓ। ਤੇ ਇੱਕ ਮਹਾਤਮਾ ਕਹਿਣ ਲੱਗੇ ਵੀ ਦੇਖੋ ਉਹ ਜਿਹੜਾ ਐਕਟਰ ਸੀ ਨਾ ਦਸਵੇਂ ਪਾਤਸ਼ਾਹ, ਉਹ ਆਪ ਹੀ ਸੀ, ਉਹਦੀ ਰੀਸ ਹੋਰ ਕੋਈ ਨਹੀਂ ਕਰ ਸਕਦਾ, ਉਹਦੇ ਬਰਾਬਰ ਹੋਰ ਕੋਈ ਨਹੀਂ ਜਾ ਸਕਦਾ। ਇਸ ਕਰਕੇ ਅਕਾਲ ਪੁਰਖ ਜਿਹੜਾ ਕੁਛ ਹੈ ਉਹ ਆਪੇ ਹੀ ਆਪ ਹੈ, ਉਹਨੂੰ ਕਿਸੇ ਪ੍ਰਮਾਣ ਦੀ ਲੋੜ ਨਹੀਂ ਪੈਂਦੀ। ਇਸੇ ਕਰਕੇ ਉਹ ਸਵੈ ਅਨੁਭਵ ਪ੍ਰਮਾਣ ਸਰੂਪ ਆਪ ਹੀ ਆਪ ਹੈ। ਦਸਵੇਂ ਪਾਤਸ਼ਾਹ ਦਿੰਦੇ ਨੇ ਇਹਦਾ ਪ੍ਰਮਾਣ ਜਾਪ ਸਾਹਿਬ ਦੇ ਵਿੱਚ, ਅਨੁਭਵ ਪ੍ਰਕਾਸ਼ ਨਿਸ ਦਿਨ ਅਨਾਸ। ਇਹ ਇਹਨਾਂ ਛੇ ਪ੍ਰਮਾਣਾਂ ਦਾ ਖੰਡਨ ਕਰਦੇ ਨੇ ਮਹਾਰਾਜ ਸੱਚੇ ਪਾਤਸ਼ਾਹ ਵੀ। ਕਹਿੰਦੇ ਉਹ ਤਾਂ ਅਨੁਭਵ ਪ੍ਰਕਾਸ਼ ਹੈ, ਰਾਤ ਦਿਨ ਪ੍ਰਕਾਸ਼ਮਾਨ ਕਰਨ ਵਾਲਾ ਸਾਰਿਆਂ ਦੇ ਤਾਂ। ਇਸ ਕਰਕੇ ਜਿਨ ਸੇਵਿਆ ਤਿਨ ਪਾਇਆ ਮਾਨ, ਜਿਨ੍ਹਾਂ ਨੇ ਜਿਵੇਂ ਵੀ ਸੇਵਾ ਕੀਤੀ ਹੈ ਉਹਨਾਂ ਨੇ ਉਸੇ ਪ੍ਰਕਾਰ ਹੀ ਮਾਨ ਤੋਂ ਭਾਵ ਮੰਨਣ ਗਿਆਨ ਨੂੰ ਪ੍ਰਾਪਤ ਕੀਤਾ ਹੈ। ਨਾਨਕ ਗਾਵੀਐ ਗੁਣੀ ਨਿਧਾਨ। ਨਾਨਕ ਤੋਂ ਭਾਵ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ, ਗੁਣੀ ਨਿਧਾਨ ਜਿਹੜਾ ਗੁਣਾਂ ਦਾ ਖਜ਼ਾਨਾ ਹੈ ਅਕਾਲ ਪੁਰਖ ਵਾਹਿਗੁਰੂ, ਉਹ ਨਿਧਾਨ ਤੋਂ ਭਾਵ ਖਜ਼ਾਨਾ, ਉਸ ਖਜ਼ਾਨੇ ਨੂੰ ਗਾਵੀਐ। ਕਿਵੇਂ? ਕਹਿੰਦੇ ਇਕੱਲੇ ਨਾ ਗਾਇਓ, ਆਪਣੇ ਆਪ ਹੀ ਗੁਰਾਂ ਦੇ ਰਾਹੀਂ ਗਾਇਓ, ਸੰਗਤ ਦੇ ਨਾਲ ਮਿਲ ਕੇ ਗਾਇਓ। ਇਕੱਲਾ ਬੰਦਾ ਕਦੇ ਸਫਲਾ ਨਹੀਂ ਹੋਇਆ ਸੰਗਤ ਤੋਂ ਬਿਨਾਂ, ਸਤਿਗੁਰੂ ਤੋਂ ਬਿਨਾਂ, ਵੀ ਮੈਨੂੰ ਗੁਰੂ ਦੀ ਲੋੜ ਨਹੀਂ, ਮੈਂ ਤਾਂ ਆਪਣੇ ਆਪ ਹੀ ਤਰ ਜਾਵਾਂਗਾ। ਤਾਂ ਮਹਾਰਾਜ ਕਹਿੰਦੇ ਨਾਨਕ ਗਾਵੀਐ ਗੁਣੀ ਨਿਧਾਨ।
ਗਾਵੀਐ ਸੁਣੀਐ ਮਨ ਰਖੀਐ ਭਾਉ। ਕਹਿੰਦੇ ਗਾਵੀਐ ਗਾਓ, ਗਾਉਣਾ ਕਰੋ ਪਹਿਲਾਂ ਆਪਣੀ ਜ਼ੁਬਾਨ ਦੇ ਨਾਲ ਉਹਦੇ ਨਾਮ ਨੂੰ, ਬਾਣੀ ਨੂੰ, ਫਿਰ ਸੁਣੀਐ, ਫਿਰ ਧਿਆਨ ਦੇ ਨਾਲ ਸੁਣਨਾ ਕਰੋ। ਗਾਵੀਐ ਸੁਣੀਐ, ਫਿਰ ਮਨ ਮੰਨਣ ਕਰੋ ਉਹਦਾ, ਫਿਰ ਰੱਖੀਐ ਤੋਂ ਭਾਵ ਉਹਨੂੰ ਵਸਾਉਣਾ ਕਰੋ ਆਪਣੇ ਹਿਰਦੇ ਦੇ ਵਿੱਚ। ਫਿਰ ਹੁੰਦਾ ਹੈ ਭਾਉ ਪ੍ਰਕਾਸ਼। ਰੱਖੀਐ ਦਾ ਅਰਥ ਹੈ ਨਿਧਿਆਸਣ ਕਰਨਾ। ਇਹ ਤਿੰਨ ਚੀਜ਼ਾਂ ਆਮ katha 'ਚ ਸਾਰੇ ਹੀ ਕਹਿੰਦੇ ਨੇ ਕਿ ਸ਼ਰਵਣ, ਮੰਨਣ, ਨਿਧਿਆਸਣ, ਇਸ ਦੀ ਕਮਾਈ ਕਰੋ। ਸ਼ਰਵਣ ਕਰੋ, ਫਿਰ ਮੰਨਣ ਕਰੋ, ਫਿਰ ਨਿਧਿਆਸਣ ਕਰੋ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਆਪਾਂ ਪਹਿਲਾਂ ਸੁਣ ਆਏ ਹਾਂ ਇਹ ਸਾਰੀਆਂ ਚੀਜ਼ਾਂ, ਕਿ ਹੁਣ ਸ਼ਰਵਣ ਦਾ ਜਿਹੜਾ ਹੈ ਭਾਵ ਕੀ ਹੈ, ਮੰਨਣ ਦਾ ਭਾਵ ਕੀ, ਮੰਨਣ ਕਿਹਨੂੰ ਕਹਿੰਦੇ ਨੇ, ਇਹਦੀ ਉਤਪਤੀ ਕਿੱਥੋਂ ਹੋਈ ਹੈ, ਅਸਲ ਵਿੱਚ ਇਹ ਹੈ ਕੀ, ਤੇ ਨਿਧਿਆਸਣ ਕਿਹਨੂੰ ਕਹਿੰਦੇ ਨੇ, ਕਮਾਈ ਕਰਨ, ਇਹ ਨਿਧਿਆਸਣ ਦਾ ਭਾਵ ਕੀ ਹੈ। ਜੇ ਆਪਾਂ ਨੂੰ ਮੂਲ ਰੂਪ ਵਿੱਚ ਕਿਸੇ ਗੱਲ ਦਾ ਪਤਾ ਹੀ ਨਹੀਂ ਇਹਨਾਂ ਚੀਜ਼ਾਂ ਨੇ ਜਨਮ ਕਿੱਥੋਂ ਲਿਆ ਜਾਂ ਇਹਨਾਂ ਦਾ ਭਾਵ ਕੀ ਹੈ, ਫਿਰ ਆਪਾਂ ਇਹ ਤਾਂ ਸਾਰੀ ਜ਼ਿੰਦਗੀ ਕਹੀ ਜਾਵਾਂਗੇ ਬਈ ਸ਼ਰਵਣ ਮੰਨਣ ਨਿਧਿਆਸਣ ਕਰੋ, ਪਰ ਇਹਦਾ ਗਿਆਨ ਹੋਣਾ ਜ਼ਰੂਰੀ ਹੈ। ਹੁਣ ਸਤਿਗੁਰੂ ਮਹਾਰਾਜ ਪਹਿਲਾਂ ਤਾਂ ਆਪਾਂ ਨੂੰ ਇਹੀ ਕਹਿੰਦੇ ਨੇ ਕਿ ਗਾਵੀਐ। ਜਦੋਂ ਕਹਿੰਦੇ ਨੇ ਗਾਵੀਐ ਬਾਣੀ, ਸਤਿਗੁਰੂ ਜੀ ਜਦੋਂ ਬਾਣੀ ਗਾਉਂਦੇ ਨੇ, ਸੁਣਾਉਂਦੇ ਨੇ, ਜੇ ਆਮ ਬੰਦਾ ਅੱਜ ਦੇ ਯੁੱਗ 'ਚ ਕਹੇ ਵੀ ਮਹਾਰਾਜ ਤਾਂ ਹੁਣ ਬਾਣੀ ਸੁਣਾਉਂਦੇ ਨਹੀਂ, ਗੁਰੂ ਗ੍ਰੰਥ ਸਾਹਿਬ ਤਾਂ ਹੁਣ ਬੋਲਦੇ ਨਹੀਂ, ਨਹੀਂ ਮਹਾਰਾਜ ਬੋਲਦੇ ਨੇ। ਸਤਿਗੁਰੂ ਜੀ ਆਪਣੇ ਆਪ ਨਹੀਂ ਅਵਾ ਤਵਾ ਬੋਲਦੇ। ਇਹ ਉਹ ਗੱਲ ਨਹੀਂ ਹੈ ਕਿ ਐਵੇਂ ਬੈਠੇ ਗੱਲਾਂ ਕਰੀ ਜਾਣ। ਇਹ ਤਾਂ ਜੇ ਕੋਈ ਆ ਕੇ ਪਿਆਰ ਨਾਲ ਤਾਬਿਆ ਬੈਠੇਗਾ, ਮੰਗਲ ਕਰੇਗਾ, ਮਹਾਰਾਜ ਦੇ ਦਰਸ਼ਨ ਕਰੇਗਾ, ਜਦੋਂ ਉਹ ਬਾਣੀ ਨੂੰ ਬੋਲਦਾ ਹੈ, ਜੇ ਕੋਈ ਕਿਸੇ ਦੀ ਚਿੱਠੀ ਪੜ੍ਹ ਕੇ ਆਖੇ ਕਿ ਚਿੱਠੀ ਲਿਖਣ ਵਾਲਾ ਮੈਂ ਆ, ਇਹ ਤਾਂ ਨਹੀਂ ਹੋ ਸਕਦਾ। ਉਹ ਜਿਹੜਾ ਬੋਲਦਾ ਨਾ ਅਸਲ ਵਿੱਚ ਉਹ ਤਾਂ ਉਹੀ ਬੋਲਦਾ ਜਿਹਦੀ ਚਿੱਠੀ ਆਈ ਹੋਈ ਹੈ, ਅਸਲ ਵਿੱਚ ਤਾਂ ਉਹੀ ਬੋਲਦਾ। ਮਹਾਰਾਜ ਕਹਿੰਦੇ ਇਉਂ ਜਾਣ ਕੇ gurbani ਨੂੰ ਪੜ੍ਹੋ ਕਿ ਗਾਵੀਐ। ਜਦੋਂ ਸਤਿਗੁਰੂ ਜੀ ਗਾਉਂਦੇ ਨੇ, ਭਾਵੇਂ ਆਪਾਂ ਹੀ ਪਾਠ ਕਰਦੇ ਹੋਈਏ, ਪਰ ਇਹ ਨਾ ਕਹੋ ਕਿ ਮੈਂ ਸੁਖਮਨੀ ਸਾਹਿਬ ਪੜ੍ਹ ਲਿਆ। ਤੂੰ ਤਾਂ ਪੜ੍ਹਿਆ ਹੀ ਹੈ ਨਾ, ਤੂੰ ਰਚਤਾ ਤਾਂ ਨਹੀਂ ਹੈ ਇਹਦਾ। ਸੁਖਮਨੀ ਸਾਹਿਬ ਨੂੰ ਰਚਿਆ ਤਾਂ ਤੂੰ ਨਹੀਂ ਹੈ, ਪੰਜਵੇਂ ਪਾਤਸ਼ਾਹ ਨੇ ਰਚਨਾ ਕੀਤੀ ਹੈ। ਤੂੰ ਉਹਨੂੰ ਗਾਵੀਐ ਪੜ੍ਹਨ ਵਾਲਾ ਜਿਹੜਾ ਹੈ, ਤੂੰ ਇਹ ਸਮਝ ਕੇ ਗੁਰੂ ਸਾਹਿਬ ਨੇ ਮੈਨੂੰ ਸੁਨੇਹਾ ਭੇਜਿਆ। ਇਸ ਪ੍ਰਕਾਰ ਭਾਵਨਾ ਦੇ ਨਾਲ ਜਦੋਂ ਇਉਂ ਜਾਣੋ ਕਿ ਜਿੰਨੀ ਮੈਂ ਬਾਣੀ ਪੜ੍ਹ ਰਿਹਾ ਜਾਂ kirtan ਸੁਣ ਰਿਹਾ, katha ਸੁਣ ਰਿਹਾ, ਇਹ ਸਤਿਗੁਰੂ ਜੀ ਹੀ ਮੈਨੂੰ ਸੁਣਾ ਰਹੇ ਨੇ, ਇਉਂ ਗਾਵੀਐ। ਜਦੋਂ ਗਾਵੀਐ ਸਤਿਗੁਰੂ ਜੀ ਗਾਉਂਦੇ ਨੇ, kirtan ਭਾਵੇਂ ਰਾਗੀ ਸਿੰਘ ਕਰਦੇ ਨੇ। ਵੀ ਕਈਆਂ ਦਾ ਇਹ ਵਿਚਾਰ ਹੁੰਦਾ ਕਿ ਰਾਗੀ kirtan ਕਰਦੇ ਨੇ, ਇਹ ਰਾਗੀ ਦੀ ਸ਼ਕਲ ਨਹੀਂ ਚੰਗੀ ਹੈ, ਇਹਦੀ ਚੂਨ ਨਹੀਂ ਚੰਗੀ ਹੈ, ਆਹ ਫਲਾਨਾ ਆ, ਇੰਨੀਆਂ ਜਿਹੀਆਂ ਗੱਲਾਂ ਸੋਚਣ ਦਾ ਕੀ ਫਾਇਦਾ। ਉਦੋਂ ਅੱਖਾਂ ਬੰਦ ਕਰਕੇ ਜਿਹੜੇ ਪਾਤਸ਼ਾਹ ਦਾ ਸ਼ਬਦ ਚੱਲਦਾ ਉਹ ਪੜ੍ਹਦੇ ਨੇ, ਉਸੇ ਪਾਤਸ਼ਾਹ ਦਾ ਧਿਆਨ ਕਰਕੇ ਸੁਣੋ ਵੀ ਇਹ ਤਾਂ ਪੰਜਵੇਂ ਪਾਤਸ਼ਾਹ ਗਾ ਰਹੇ ਨੇ, ਇਹ ਥੋੜੀ ਗਾ ਰਹੇ ਨੇ। ਇਹਨਾਂ ਕੋਲ ਕੀ ਹੈ? ਜੇ ਬਾਣੀ ਉਹਨਾਂ ਨੇ ਗਾਈ ਹੈ ਤਾਂ ਹੀ ਉਹਨਾਂ ਨੇ ਅੱਗੇ ਗਾਈ ਆ। ਇਸ ਕਰਕੇ ਨਿਰਮਾਤਾ ਤਾਂ ਉਹ ਨੇ, ਰਚਣ ਵਾਲੇ ਤਾਂ ਉਹ ਆਪ ਨੇ। ਉਹ ਜਦੋਂ ਵੀ kirtan ਹੁੰਦਾ ਤਾਂ ਇਉਂ ਸਮਝੋ ਕਿ ਉਹ ਸਤਿਗੁਰੂ ਗਾ ਰਹੇ ਨੇ, ਤਾਂ ਫਿਰ ਉਹਨੂੰ ਗਾਵੀਐ। ਉਹ ਪਿੱਛੇ ਜਿਹੜਾ ਆਉਂਦਾ ਨਾ ਮਨ ਰੱਖੀਐ ਭਾਉ, ਭਾਉ ਦਾ ਅਰਥ ਹੈ ਪ੍ਰੇਮ। ਜਦੋਂ ਸਤਿਗੁਰੂ ਦੀ ਬਾਣੀ ਗਾਉਂਦਾ ਕੋਈ, ਕੋਈ ਸੁਣਾਉਂਦਾ, ਪਾਠ ਸੁਣਾਉਂਦਾ, ਕੋਈ katha ਸੁਣਾਉਂਦਾ, ਕੋਈ ਤੁਹਾਨੂੰ ਵਾਹਿਗੁਰੂ ਵਾਹਿਗੁਰੂ ਸੁਣਾਉਂਦਾ, ਉਦੋਂ ਭਾਵਨਾ ਨਾਲ ਜਾਣੋ ਕਿ ਸਤਿਗੁਰੂ ਸੁਣਾ ਰਹੇ। ਫੇਰ ਸ਼ਰਧਾ ਬਣਨੀ ਆਪਣੇ ਮਨ 'ਚ, ਫੇਰ ਕਿਰਪਾ ਹੋਣੀ ਹੈ, ਸੁਣੀਐ। ਫਿਰ ਸੁਣਨਾ ਕਰੋ ਉਹਨੂੰ ਪਿਆਰ ਨਾਲ ਵੀ ਇਹ ਸਤਿਗੁਰੂ ਮਹਾਰਾਜ ਮੈਨੂੰ ਸੁਣਾ ਰਹੇ ਨੇ, ਸੁਣੀਐ ਭਾਉ, ਪ੍ਰੇਮ ਦੇ ਨਾਲ ਸੁਣਨਾ ਕਰੋ ਉਹਨੂੰ, ਸ਼ਰਵਣ ਕਰਨਾ, ਮਨ ਮੰਨਣ ਕਰੋ, ਮਨ ਦੇ ਅੰਦਰ ਰੱਖੀਐ ਨਿਧਿਆਸਣ ਕਰੋ, ਫਿਰ ਭਾਉ ਪ੍ਰਕਾਸ਼ ਹੋਵੇ। ਹੁਣ ਕਹਿੰਦੇ ਸ਼ਰਵਣ, ਪਹਿਲਾਂ ਤਾਂ ਗਾਉਣਾ ਤਾਂ ਆਪਾਂ ਸੁਣ ਲਿਆ ਕਿ ਸਤਿਗੁਰੂ ਜੀ ਗਾਉਂਦੇ ਨੇ ਤੇ ਆਪਾਂ ਸੁਣਦੇ ਹਾਂ। ਹਮੇਸ਼ਾ ਜਦੋਂ ਪਾਠ ਕਰੋ ਇਹੀ ਸਮਝੋ ਵੀ ਮਹਾਰਾਜ ਮੈਨੂੰ ਬਾਣੀ ਸੁਣਾ ਰਹੇ ਨੇ, ਇਹ ਨਾ ਕਹੋ ਕਿ ਮੈਂ ਪੜ੍ਹ ਰਿਹਾ। ਜੇ ਆਪਾਂ ਇਹ ਸਮਝ ਲਾਂਗੇ ਮਹਾਰਾਜ ਮੈਨੂੰ ਬਾਣੀ ਸੁਣਾ ਰਹੇ ਨੇ, ਤਾਂ ਆਪਾਂ ਕੰਨਾਂ ਨਾਲ ਆਪੇ ਸੁਣੀ ਜਾਣੀ ਹੈ। ਇਉਂ ਨਾ ਜਾਣੋ। ਜੇ ਤੁਸੀਂ ਕਹੋ ਨਹੀਂ ਇਹ ਤਾਂ ਮੈਂ ਬੋਲ ਰਿਹਾ ਜਾਂ ਮੈਂ kirtan ਕਰ ਰਿਹਾ, ਨਹੀਂ ਭਾਈ, ਵਾਹਿਗੁਰੂ ਦੀ ਜੋਤ ਤੇਰੇ ਅੰਦਰ ਹੈ ਤਾਂ ਤੂੰ ਬੋਲ ਰਿਹਾ ਹੈ। ਵਾਹਿਗੁਰੂ ਬੋਲ ਰਿਹਾ ਤੇਰੇ ਅੰਦਰ, ਤੂੰ ਕੰਨਾਂ ਨਾਲ ਸੁਣ। ਇੰਨੀ ਭਾਵਨਾ ਬਣਾਓ ਕਿ ਗੁਰੂ ਨਾਨਕ ਦੇਵ ਜੀ ਮੈਨੂੰ ਜਪਜੀ ਸਾਹਿਬ ਸੁਣਾਉਂਦੇ ਨੇ, ਗੁਰੂ ਅਰਜਨ ਦੇਵ ਜੀ ਮੈਨੂੰ ਸੁਖਮਨੀ ਸਾਹਿਬ ਦਾ ਪਾਠ ਸੁਣਾਉਂਦੇ ਨੇ, ਜਾਪ ਸਾਹਿਬ ਮੈਨੂੰ ਦਸਵੇਂ ਪਾਤਸ਼ਾਹ ਸੁਣਾਉਂਦੇ ਨੇ। ਜਦ ਇਉਂ ਪ੍ਰਤੀਤ ਕਰਨ ਲੱਗ ਜਾਓ ਤਾਂ ਵਾਕਈ ਉਹੀ ਅਵਸਥਾ ਬਣ ਜਾਂਦੀ ਬੰਦੇ ਦੀ। ਤੇ ਮਹਾਰਾਜ ਕਹਿੰਦੇ ਫਿਰ ਮਨ ਰੱਖੀਐ ਭਾਉ, ਮਨ ਦੇ ਅੰਦਰ ਭਾਵਨਾ ਇਹ ਕਰ ਲਓ। ਹੁਣ ਇਹਦੇ ਵਿੱਚ ਜਿਹੜੀਆਂ ਤਿੰਨ ਚੀਜ਼ਾਂ ਆਈਆਂ ਨੇ ਕਿ ਗਾਵੀਐ, ਫਿਰ ਸੁਣੀਐ। ਇਹ ਜਿਹੜਾ ਸੁਣਨਾ ਹੈ ਨਾ, ਇਹ ਸੁਣਨ ਦਾ ਸਰੂਪ ਕੀ ਹੈ, ਸੁਣਨ ਦਾ ਲੱਛਣ ਕੀ ਹੈ, ਇਹ ਜਿਹੜਾ ਸ਼ਰਵਣ ਹੈ, ਸੁਣਨਾ ਹੈ, ਕਿੰਨੇ ਪ੍ਰਕਾਰ ਦਾ ਹੈ। ਸ਼ਰਵਣ ਵੀ ਦੋ ਪ੍ਰਕਾਰ ਦਾ ਹੈ। ਸ਼ਰਵਣ ਦਾ ਮਤਲਬ ਇਹ ਹੁੰਦਾ ਕਿ ਜਿਹੜੀਆਂ ਪੰਕਤੀਆਂ ਸੁਣ ਕੇ ਉਹਨਾਂ ਪੰਕਤੀਆਂ ਦੇ ਮਹਾਤਮ ਦਾ ਜਿਹੜਾ ਨਿਰਣਾ ਕਰਨਾ, ਉਹਨੇ ਤਾਤਪਰਜ ਦਾ ਨਿਰਣਾ ਕਰਨਾ ਹੈ ਨਾ, ਪ੍ਰਯੋਜਨ ਦਾ ਨਿਰਣਾ ਕਰਨਾ ਹੈ, ਉਹਨੂੰ ਸੁਣ ਕੇ ਜਿਹੜਾ ਆਪਣੇ ਮਨ ਦਾ ਟਿਕਣਾ, ਸੁਣ ਕੇ ਮਨ ਟਿਕਦਾ ਅਸਲ ਵਿੱਚ। ਜਦੋਂ ਆਪਾਂ ਪਾਠ ਕਰਦੇ ਹਾਂ ਉਹਦਾ ਆਪਣਾ ਮਨ ਕਿਤੇ ਹੋਰ ਹੁੰਦਾ, ਇਸੇ ਕਰਕੇ gurbani ਆਪਣੇ ਮੂੰਹ ਵਿੱਚ ਹੁੰਦੀ ਹੈ, ਮਨ ਹੋਣੀ ਕਿਤੇ ਹੋਰ ਗਏ ਨੇ, ਮਨ ਤਾਂ ਟਿਕਿਆ ਨਹੀਂ। ਮਹਾਰਾਜ ਕਹਿੰਦੇ ਪਹਿਲਾਂ ਸਰਵਣ ਕਰਨਾ ਸਿੱਖੋ ਪਿਆਰਿਓ, ਸਰਵਣ ਤੋਂ ਅੱਗੇ ਨਾ ਜਾਓ। ਪਹਿਲਾਂ ਜਿਹੜਾ ਬੰਦਾ ਸਰਵਣ ਕਰ ਲਏਗਾ ਆਪਣੇ ਆਪ ਹੀ ਮੰਨਣ ਹੋਣ ਜਾ। ਜੇ ਪਹਿਲੀ ਕਲਾਸ ਵਿੱਚ ਬੱਚਾ ਦਾਖਲ ਕਰਾ ਦਈਏ, ਅਗਲੇ ਸਾਲ ਦੂਸਰੀ ਚ ਉਹਨੇ ਹੋ ਹੀ ਜਾਣਾ ਹੈ, ਫਿਰ ਤੀਸਰੀ ਚ ਵੀ ਹੋ ਹੀ ਜਾਣਾ। ਤੇ ਜੇ ਪਹਿਲਾਂ ਹੀ ਪੰਜਵੀਂ ਚ ਦਾਖਲ ਕਰਾਉਣ ਨੂੰ ਫਿਰ ਉਹ ਪ੍ਰਿੰਸੀਪਲ ਮੰਨਦਾ ਕਿਤੇ ਵੀ ਵੀ ਪਹਿਲੀ ਕਲਾਸ ਦਾ ਬੱਚਾ ਨੂੰ ਪੰਜਵੀਂ ਚ ਦਾਖਲ ਕਰ ਲਓ ਜੀ, ਉਹ ਨਹੀਂ ਮੰਨਦਾ। ਮਹਾਰਾਜ ਕਹਿੰਦੇ ਪਹਿਲਾਂ ਸਰਵਣ ਨੂੰ ਜਾਣੋ ਹੈ ਕੀ ਇਹ। ਸਰਵਣ ਦੋ ਪ੍ਰਕਾਰ ਦਾ, ਉਹਦੇ ਵਿੱਚ ਵੀ ਅੱਗੇ ਪਹਿਲੀ ਪ੍ਰਕਾਰ ਦਾ ਤਾਂ ਇੱਕ ਪ੍ਰਕਾਰ ਦਾ, ਦੂਸਰੀ ਪ੍ਰਕਾਰ ਵਿੱਚ ਛੇ ਚੀਜ਼ਾਂ ਆਉਂਦੀਆਂ ਨੇ। ਜਦ ਤੱਕ ਉਹ ਛੇ ਚੀਜ਼ਾਂ ਦਾ ਗਿਆਨ ਨਹੀਂ ਹੁੰਦਾ, ਉਦੋਂ ਤੱਕ ਸਰਵਣ ਕਰਨ ਨੂੰ ਆਪਾਂ ਸਮਝ ਹੀ ਨਹੀਂ ਸਕਦੇ। ਸੋ ਸਤਿਗੁਰੂ ਮਹਾਰਾਜ ਕੱਲ੍ਹ ਨੂੰ ਆਪਾਂ ਨੂੰ ਦੱਸਣਗੇ ਕਿ ਸਰਵਣ ਕਿਵੇਂ ਕਰਨਾ, ਫਿਰ ਅੱਗੇ ਹੌਲੀ ਹੌਲੀ ਦੱਸਣਗੇ ਮੰਨਣ ਕੀ ਚੀਜ਼ ਹੁੰਦੀ ਹੈ, ਫਿਰ ਅੱਗੇ ਦੱਸਣਗੇ ਨਿਧਿਆਸਣ ਕਿਹਨੂੰ ਕਹਿੰਦੇ ਨੇ। ਇਹਨਾਂ ਗੱਲਾਂ ਦਾ ਜਦ ਤੱਕ ਗਿਆਨ ਨਹੀਂ ਹੁੰਦਾ, ਉਦੋਂ ਤੱਕ ਆਪਾਂ ਪੰਜ ਪ੍ਰਵਾਨ ਦੀ ਪੌੜੀ ਨੂੰ ਨਹੀਂ ਸਮਝ ਸਕਣਾ। ਪੰਜ ਪ੍ਰਵਾਨ ਦੀ ਪੌੜੀ ਨੂੰ ਸਮਝਣ ਲਈ ਫਿਰ ਦੇਖੋ ਮਹਾਰਾਜ ਸੱਚੇ ਪਾਤਸ਼ਾਹ ਸੁਣਿਆਂ ਦੀਆਂ ਚਾਰ ਪੌੜੀਆਂ ਕਹਿਣਗੇ, ਫਿਰ ਮੰਨਣ ਦੀਆਂ ਚਾਰ ਪੌੜੀਆਂ ਕਹਿਣਗੇ, ਫਿਰ ਪੰਜ ਪ੍ਰਵਾਨ ਵਾਲੀ ਪੌੜੀ ਨਿਧਿਆਸਣ ਦੀ ਪੌੜੀ ਹੈ। ਐਸ ਪੌੜੀ ਵਿੱਚੋਂ ਉਸ ਪੌੜੀ ਤੱਕ ਜਾਣ ਲਈ ਸਾਨੂੰ ਪਹਿਲਾਂ ਇਸ ਨੂੰ ਸਮਝਣਾ ਪੈਣਾ। ਜਿਵੇਂ ਕਿਸੇ ਥਾਂ ਤੇ ਜਾਣ ਲਈ ਪਹਿਲਾਂ ਉਹਦੇ ਕਾਨੂੰਨ ਸਮਝੋ, ਫਿਰ ਉੱਥੇ ਜਾਓ। ਇਹ ਪੰਜਵੀਂ ਪੌੜੀ ਵਿੱਚ ਗਾਵੀਐ, ਸੁਣੀਐ, ਮਨ ਰਖੀਐ, ਭਾਉ ਦੀ ਵਿੱਚੋਂ ਹੀ ਪੰਜ ਪ੍ਰਵਾਨ ਦੀ ਪੌੜੀ ਤੱਕ ਦਾ ਗਿਆਨ ਸਤਿਗੁਰੂ ਗੁਰੂ ਕਰਵਾਉਣਗੇ। ਇਸ ਪ੍ਰਕਾਰ ਗੁਰੂ ਨਾਨਕ ਦੇਵ ਜੀ ਨੂੰ ਤਾਂਹੀਓ ਕਿਹਾ ਕਿ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਮਹਾਰਾਜ ਸਭ ਤੋਂ ਵੱਡੇ ਨੇ, ਸਮਝਾਉਣ ਦੇ ਤਰੀਕੇ ਵੀ ਮਹਾਰਾਜ ਦੇ ਬੜੇ ਸੋਹਣੇ ਨੇ, ਪਿਆਰ ਨਾਲ ਸਮਝਾ ਰਹੇ ਨੇ, ਆਪਾਂ ਸਮਝ ਰਹੇ ਹਾਂ। ਵੱਡੀ ਚੀਜ਼ ਹੈ ਗਾਵੀਐ, ਗਾਵੀਐ ਵਾਹਿਗੁਰੂ ਮੰਤਰ ਨੂੰ ਇਉਂ ਜਾਣ ਕੇ ਵੀ ਇਹ ਗੁਰੂ ਨਾਨਕ ਦੇਵ ਜੀ ਨੇ ਦਿੱਤਾ। ਗੁਰੂ ਨਾਨਕ ਦੇਵ ਜੀ ਬੋਲ ਰਹੇ ਨੇ ਸੰਗਤ ਰੂਪ ਵਿੱਚ ਤੇ ਮੈਂ ਸੁਣ ਰਿਹਾ ਹਾਂ। ਮਨ ਦੇ ਵਿੱਚ ਭਾਵਨਾ ਰੱਖ ਕੇ ਅੱਜ ਇਉਂ ਜਾਣੋ ਵੀ ਜਿਹੜਾ ਵਾਹਿਗੁਰੂ ਅੱਖਰ ਆ ਰਿਹਾ ਮੇਰੇ ਕੰਨਾਂ ਵਿੱਚ, ਉਹ ਗੁਰੂ ਨਾਨਕ ਦੇਵ ਜੀ ਬੋਲ ਰਹੇ ਨੇ। ਕਿੰਤੂ ਕਰਨ ਵਾਲਾ ਕਰਦਾ ਕਿਵੇਂ? ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਉਹ ਸੰਗਤ ਵਿੱਚ ਬਹਿ ਕੇ ਉਹ ਆਪ ਬੋਲ ਰਿਹਾ, ਉਹਨੂੰ ਤੂੰ ਪਿਆਰ ਨਾਲ ਸੁਣਨ ਵਾਲਾ ਜਗਿਆਸੂ ਬਣ ਜਾ। ਵਾਹਿਗੁਰੂ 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 ਵਾਹਿਗੁਰੂ।
ਆਪਾਂ ਹੌਲੀ ਸਾਇੰਸ ਦੀ ਕਿਤਾਬ ਆਰੰਭ ਹੁੰਦੀ ਹੈ ਦੂਸਰੀ ਤੀਸਰੀ ਕਲਾਸ ਤੋਂ ਹੀ। ਬੜਾ ਛੋਟਾ ਜਿਹਾ ਇੱਕ ਪ੍ਰਸੰਗ ਹੁੰਦਾ ਇੱਕ ਫੁੱਲ ਦਾ ਹੀ। ਇਹ ਫੁੱਲ ਹੁੰਦਾ, ਇਹਦੀਆਂ ਪੱਤੀਆਂ ਹੁੰਦੀਆਂ ਨੇ, ਆਹ ਚੀਜ਼ ਬਣ ਦੋ ਥੋੜਾ ਜਿਹਾ ਦੱਸਿਆ ਜਾਂਦਾ। ਉਹੀ ਸਾਇੰਸ ਦਾ ਪ੍ਰਸੰਗ ਚੌਥੀ ਵਿੱਚ ਜਾ ਕੇ ਉਹਦੇ 'ਚ ਇੱਕ ਲੈਸਨ ਹੋਰ ਵੱਧ ਜਾਂਦਾ। ਇਹੀ ਵੱਧਦਾ ਵੱਧਦਾ ਅੱਗੇ ਜਾ ਕੇ ਵੱਡੀਆਂ ਕਲਾਸਾਂ ਵਿੱਚ ਇੱਕ ਇੱਕ ਫੁੱਲ ਦੇ ਉੱਤੇ ਹੀ ਇੱਕ ਕਿਤਾਬ ਲਿਖੀ ਜਾਂਦੀ ਹੈ। ਦਿਨੋਂ ਦਿਨ ਗਿਆਨ ਵੱਧਦਾ। ਆਪਣੇ ਵਿੱਚ ਉਲਟ ਰਿਵਾਜ ਹੋ ਗਿਆ ਵੀ ਆਪਣਾ ਦਿਨੋਂ ਦਿਨ ਗਿਆਨ ਘਟਦਾ ਜਾ ਰਿਹਾ। ਆਪਾਂ ਚਾਹੁੰਦੇ ਹਾਂ ਮੈਨੂੰ ਸੌਖੀ ਜਿਹੀ ਗੱਲ ਬਸ ਦੱਸੋ, ਸੌਖੀ ਸੌਖੀ ਕਰਦਿਆਂ ਕਰਦਿਆਂ ਫੇਰ ਗੱਲ ਦਾ ਆਨੰਦ ਨਹੀਂ ਬਣਦਾ। ਇਸ ਕਰਕੇ ਹਮੇਸ਼ਾ ਇਹ ਸਿੱਖੋ ਕਿ ਗਿਆਨ ਬਹੁਤਾ ਮਿਲੇ ਮੈਨੂੰ। ਜਦ ਤੱਕ ਕਿਸੇ ਚੀਜ਼ ਦਾ ਆਪਾਂ ਨੂੰ ਗਿਆਨ ਨਹੀਂ ਹੈ, ਉਦੋਂ ਤੱਕ ਉਹਦੀ ਕਦਰ ਨਹੀਂ ਹੈ। ਇਸ ਪ੍ਰਕਾਰ ਉਦਾਹਰਨ ਵਜੋਂ ਹੀ ਇੰਨਾ ਕੁ ਮੈਂ ਕਹਿ ਦਿੰਦਾ, ਜਾਂ ਕੋਈ ਬੰਦਾ ਬੰਦੇ ਨੇ ਦਿੱਲੀ ਸ਼ਹਿਰ ਨਹੀਂ ਦੇਖਿਆ, ਪਿੰਡ ਵਿੱਚ ਰਹਿੰਦਾ, ਕਹਿੰਦੇ ਨੇ ਲੋਕ ਕਿ ਦਿੱਲੀ ਗਿਆ ਸੀ ਮੈਂ, ਦਿੱਲੀ ਆ। ਹੁਣ ਪਿੰਡ 'ਚ ਰਹਿਣ ਵਾਲਾ ਜਿਹੜਾ ਬੰਦਾ ਉਹ ਸਮਝਦਾ ਵੀ ਇਹ ਵੀ ਕੋਈ ਪਿੰਡ ਹੋਣਾ ਵੱਡਾ ਸਾਰਾ, ਉਹਨੂੰ ਗਿਆਨ ਨਹੀਂ ਹੈ। ਇੱਕ ਵਾਰੀ ਉਹਨੂੰ ਬੰਦਾ ਇੱਕ ਦਿੱਲੀ ਲਗਿਆ, ਉਹਨੂੰ ਘੁਮਾਇਆ ਫਿਰਾਇਆ, ਉਹ ਹਫ਼ਤਾ ਲੱਗ ਗਿਆ ਘੁੰਮਦਿਆਂ ਨੂੰ ਦਿੱਲੀ, ਉੱਥੇ ਜਾ ਉੱਥੇ ਜਾ, ਕਹਿੰਦਾ ਵੀ ਬਹੁਤ ਵੱਡੀ ਹੈ ਦਿੱਲੀ। ਜਦ ਹੁਣ ਪਿੰਡ ਬੈਠੇ ਨੂੰ ਉਹਨੂੰ ਫੇਰ ਕੋਈ ਕਹੇ ਵੀ ਦਿੱਲੀ ਦੇਖੀ, ਤਾਂ ਉਹਦੇ ਅੱਖਾਂ ਦੇ ਮੂਹਰੇ ਸਾਰੀ ਦਿੱਲੀ ਆ ਜਾਂਦੀ। ਦਿੱਲੀ ਅੱਖਰ ਤਾਂ ਛੋਟਾ ਜਿਹਾ ਹੀ ਆ, ਪਰ ਹੈ ਬੜਾ ਵੱਡਾ ਬਈ। ਸੱਤ ਦਿਨ ਲੱਗ ਗਏ ਸਾਨੂੰ ਦਿੱਲੀ ਘੁੰਮਦਿਆਂ, ਹਾਲੇ ਤੱਕ ਉਹਦਾ ਕੋਈ ਉਰਾ ਪਰਾ ਪਤਾ ਹੀ ਨਹੀਂ ਲੱਗਿਆ ਕਿੱਡੀ ਵੱਡੀ। ਇਸ ਤਰ੍ਹਾਂ ਜਿਹੜੇ ਲੋਕ ਘਰ ਬੈਠੇ ਨੇ, ਉਹ ਘਰ ਬੈਠੇ ਕਹਿਣ ਲੈ ਵਾਹਿਗੁਰੂ ਵਾਹਿਗੁਰੂ ਕਰਨ ਦਾ ਕੀ ਫਾਇਦਾ, ਆਹ ਮੂਲ ਮੰਤਰ ਦਾ ਕੀ ਫਾਇਦਾ, ਆਹ ਜਪਜੀ ਸਾਹਿਬ ਦਾ ਕੀ ਫਾਇਦਾ। ਜਦ ਸਤਸੰਗ ਵਿੱਚ ਬੈਠ ਕੇ ਇਹਨੂੰ ਖੋਲੋਗੇ ਨਾ, ਦਿੱਲੀ ਵਾਂਗੂ ਦੇਖੋਗੇ ਜਦ ਇਹਨੂੰ, ਜਿਵੇਂ ਭਗਤ ਰਵਿਦਾਸ ਜੀ ਕਹਿੰਦੇ ਨੇ, ਬੇਗਮਪੁਰਾ ਸ਼ਹਿਰ ਕੋ ਨਾਮ, ਕਹਿੰਦੇ ਜਿਹੜਾ ਮੇਰਾ ਸ਼ਹਿਰ ਹੈ ਨਾ ਸੱਚਖੰਡ, ਉਹਦਾ ਨਾਮ ਹੈ ਬੇਗਮਪੁਰਾ, ਗਮ ਤੋਂ ਰਹਿਤ ਹੈ ਮੇਰਾ ਸ਼ਹਿਰ। ਆਓ ਮੇਰੇ ਸ਼ਹਿਰ ਦੀ ਸੈਰ ਕਰੋ, ਦੇਖੋ ਕਿ ਕਿੱਡੀ ਵੱਡੀ ਹੈ gurbani, ਕਿੰਨੇ ਵੱਡੇ ਨੇ ਸਾਡੇ ਗੁਰੂ ਨਾਨਕ ਦੇਵ ਜੀ, ਕਿੰਨਾ ਵੱਡਾ ਇਤਿਹਾਸ ਹੈ ਸਾਡਾ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਗਾਵੀਐ ਸੁਣੀਐ, ਸੁਣੋ ਭਾਈ, ਸੁਣਨਾ ਕਰੋ। ਸਿੱਧ ਕਹਿਣ ਲੱਗੇ ਮਹਾਰਾਜ ਇਹ ਸ਼ਰਵਣ ਦਾ ਸਰੂਪ ਫਿਰ ਕੀ ਹੈ? ਤਾਂ ਉਹ ਵੀ ਬਾਲ ਦੀ, ਜਿਵੇਂ ਕਹਿੰਦੇ ਬਾਲ ਦੀ ਖੱਲ ਲਾਹੁਣ ਵਾਲੀ ਗੱਲ ਹੁੰਦੀ ਹੈ। ਉਹ ਵੀ ਅੱਗਿਓਂ ਪ੍ਰਸ਼ਨ ਇਹੋ ਜਿਹਾ ਕਰਦੇ ਨੇ ਕਿ ਜਿਹੜਾ ਮਹਾਰਾਜ ਜੀ ਸ਼ਰਵਣ ਦਾ ਸਰੂਪ ਕੀ ਹੈ? ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਸ਼ਰਵਣ ਦੇ ਦੋ ਸਰੂਪ ਮੰਨੇ ਨੇ। ਇੱਕ ਸਰੂਪ ਤੇ ਇਹ ਹੈ ਕਿ ਜਿਹੜਾ ਆਪਣੇ ਗੁਰੂ ਤੋਂ ਉਪਦੇਸ਼ ਸੁਣਦੇ ਆ ਆਪਾਂ, ਜਾਂ ਤੁਸੀਂ ਆਪਣੇ ਵੇਦਾਂ ਸ਼ਾਸਤਰਾਂ ਨੂੰ ਪੜ੍ਹਦੇ ਹੋ, ਗੋਰਖ ਤੋਂ ਉਪਦੇਸ਼ ਲੈਂਦੇ ਹੋ, ਜਾਂ ਸਤਿਗੁਰੂ ਜੀ ਕਹਿੰਦੇ ਗੁਰਸਿੱਖ ਉਪਦੇਸ਼ ਲੈਂਦੇ ਬਾਣੀ ਰਾਹੀਂ, ਇਸ ਉਪਦੇਸ਼ ਨੂੰ ਸੁਣ ਕੇ ਜਿਹੜਾ ਇਹ ਪ੍ਰਤੀਤ ਹੁੰਦਾ ਕਿ ਆਤਮਾ ਬ੍ਰਹਮ ਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਇਹ ਜਿਹੜਾ ਉਪਦੇਸ਼ ਸੁਣਿਆ ਨਾ ਹੁਣ ਆਪਾਂ ਨੇ, ਇਹਨੂੰ ਸ਼ਰਵਣ ਦੀ ਪਹਿਲੀ ਕਿਸਮ ਕਹਿੰਦੇ ਨੇ ਕਿ ਸੁਣ ਕੇ ਭਰੋਸਾ ਹੋ ਜਾਣਾ ਕਿ ਆਤਮਾ ਹੀ ਪਰਮਾਤਮਾ ਹੈ। ਇਹ ਸ਼ਰਵਣ ਦਾ ਇਹ ਪਹਿਲਾ ਪ੍ਰਕਾਰ ਹੈ ਸ਼ਰਵਣ ਦਾ, ਕਿ ਭਰੋਸਾ ਹੋ ਜਾਣਾ। ਸੋ ਦੂਸਰਾ ਜਿਹੜਾ ਸ਼ਰਵਣ ਹੈ ਉਹ ਗੁਰੂ ਦੇ ਦੱਸੇ ਹੋਏ ਬਚਨਾਂ ਦੇ ਉੱਤੇ ਛੇ ਚਿੰਨ੍ਹ ਹੁੰਦੇ ਨੇ। ਉਹ ਛੇ ਚਿੰਨ੍ਹਾਂ ਦੇ ਮੁਤਾਬਕ ਸ਼ਰਵਣ ਦੇ ਮਹਾਤਮ ਨੂੰ ਜਾਣਨਾ, ਸ਼ਰਵਣ ਨੂੰ ਸਮਝਣਾ ਕਿ ਸ਼ਰਵਣ ਕੀ ਚੀਜ਼ ਹੈ। ਉਹ ਕਈ ਐਸਾ ਛੇ ਚਿੰਨ੍ਹਾਂ ਦੁਆਰਾ ਕਰਦੇ ਨੇ, ਜਿਵੇਂ ਛੇ ਚਿੰਨ੍ਹਾਂ ਵਿੱਚ ਆਉਂਦਾ ਹੈ ਉਪਕਰਮ ਉਪਸੰਹਾਰ, ਪਹਿਲਾ ਚਿੰਨ੍ਹ ਹੈ ਇਹਦਾ। ਕਿਉਂਕਿ ਵੈਸੇ ਤੇ ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ, ਪਰ ਉਹਨੂੰ ਉਪਕਰਮ ਉਪਸੰਹਾਰ ਪਹਿਲੀ ਵਾਰ ਸੁਣਿਆ ਵੀ ਪਤਾ ਹੀ ਨਹੀਂ ਇਹ ਹੁੰਦਾ ਕੀ ਹੈ। ਦੇਖੋ, ਉਪਕਰਮ ਉਪਸੰਹਾਰ ਇਹਨੂੰ ਕਹਿੰਦੇ ਨੇ ਜਿੱਥੋਂ ਪ੍ਰਾਰੰਭ ਕਰੀਏ ਉੱਥੇ ਸਮਾਪਤੀ ਕਰੀਏ ਕਿਸੇ ਵੀ ਚੀਜ਼ ਦੀ। ਇਹ ਕਾਵਿ ਰਚਨਾ ਵਾਲਿਆਂ ਨੂੰ ਜ਼ਿਆਦਾ ਪਤਾ, ਪਿੰਗਲ ਵਾਲਿਆਂ ਨੂੰ ਬਹੁਤਾ ਪਤਾ ਇਹਨਾਂ ਗੱਲਾਂ ਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ gurbani ਆਰੰਭ ਕੀਤੀ। ਪਹਿਲਾਂ ਤਾਂ ਆਪਾਂ ਛੋਟੇ ਤੋਂ ਛੋਟਾ ਲੈਂਦੇ ਹਾਂ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਹ ਹੁਣ ਆਦ ਸੱਚ ਉਪਕਰਮ ਹੈ, ਜਿਹਨੂੰ ਆਦ ਸੱਚ ਕਿਹਾ ਉਸੇ ਨੂੰ ਨਾਨਕ ਹੋਸੀ ਵੀ ਸੱਚ ਕਿਹਾ, ਇਹਨੂੰ ਉਪਸੰਹਾਰ ਕਹਿੰਦੇ ਨੇ। ਉਪਕਰਮ ਉਪਸੰਹਾਰ, ਜਿੱਥੋਂ ਸ਼ੁਰੂ ਕਰਨਾ ਉੱਥੇ ਹੀ ਉਹਦੀ ਸਮਾਪਤੀ ਕਰਨੀ। ਇੱਕ ਓੰਕਾਰ ਬਾਣੀ ਵਿੱਚ ਮੰਗਲ ਰੂਪ ਹੈ, ਸੱਸੇ ਤੋਂ ਬਾਣੀ ਆਰੰਭ ਹੋਈ ਹੈ, ਸਤਨਾਮ। ਜੇ ਕੋਈ ਕਹੇ ਵੀ ਉਹ ਤਾਂ ਮੂਲ ਮੰਤਰ ਹੈ, ਫਿਰ ਸੋਚਿਆ ਸੋਚਣਾ ਤੋਂ ਲੈ ਲਓ, ਸੱਸਾ ਉੱਥੇ ਵੀ ਆ ਗਿਆ। ਮਹਾਰਾਜ ਨੇ ਕਿਤੇ ਕਮੀ ਨਹੀਂ ਛੱਡੀ, ਕੋਈ ਕੁਐਸਚਨ ਕਰੋਗੇ ਉਹ ਫਟ ਜਵਾਬ ਮਿਲ ਜਾਣਾ। ਸੱਸੇ ਤੇ ਹੀ ਜਾ ਕੇ ਮੁਕਾਤਾ, ਅਠਾਰਾਂ ਹੈ ਦਸ ਵੀਹ ਤੇ ਸੱਸਾ ਹੀ ਆ ਗਿਆ। ਫਿਰ ਜੇ ਕਹੀਏ ਤਨ ਮਨ ਥੀਵੈ ਹਰਿਆ ਦੇ ਆੜੇ ਤੇ ਮੁੱਕਦੀ ਆ, ਉੱਥੇ ਗੱਲ ਨਹੀਂ ਬਣਦੀ, ਆੜੇ ਤੋਂ ਬਾਣੀ ਸ਼ੁਰੂ ਹੀ ਨਹੀਂ ਹੁੰਦੀ ਕਿਤੋਂ। ਉਪਕਰਮ ਉਪਸੰਹਾਰ ਇੱਥੇ ਜਾ ਕੇ ਮਿਲ ਜਾਂਦਾ। ਜਾਂ ਉਹ ਜਿਹੜਾ ਉਪਕਰਮ ਉਪਸੰਹਾਰ ਜਦ ਤੱਕ ਸ਼ਰਵਣ ਵਾਲੇ ਨੂੰ ਪਤਾ ਨਾ ਹੋਵੇ, ਸੋ ਇਸ ਕਰਕੇ ਉਦੋਂ ਤੱਕ ਸ਼ਰਵਣ ਵਾਲਾ ਜਿਹੜਾ ਨਾ ਉਹ ਸੰਪੂਰਨ ਨਹੀਂ ਹੁੰਦਾ ਉਹਦੇ ਵਿੱਚ।
ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ gurbani ਦੇ ਅੰਦਰ ਵੀ ਮੱਧ ਵਿੱਚ ਵੀ ਜਾ ਕੇ ਇਹੀ ਕਿਹਾ, ਆਦ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਮੱਧ ਵਿੱਚ ਜਾ ਕੇ ਵੀ ਇਸ ਤਰ੍ਹਾਂ ਹੀ ਕਹਿੰਦੇ ਨੇ। ਇਸ ਕਰਕੇ ਇਹ ਪਹਿਲਾ ਜਿਹੜਾ ਲੱਛਣ ਹੈ ਉਪਕਰਮ ਉਪਸੰਹਾਰ ਦਾ, ਇਹ ਸ਼ਰਵਣ, ਕਿਉਂਕਿ ਸ਼ਰਵਣ ਦੋ ਪ੍ਰਕਾਰ ਦਾ। ਪਹਿਲੇ ਪ੍ਰਕਾਰ ਦਾ ਸ਼ਰਵਣ ਤਾਂ ਆਪਾਂ ਸੁਣ ਹੀ ਲਿਆ ਕਿ ਆਤਮਾ ਨੂੰ ਪਰਮਾਤਮਾ ਰੂਪ ਕਰਕੇ ਜਾਣ ਲੈਂਦੇ ਹਾਂ। ਦੂਜੇ ਪ੍ਰਕਾਰ ਦਾ ਸ਼ਰਵਣ ਹੈ ਜਿਹੜੇ ਗੁਰੂ ਦੇ ਦੱਸੇ ਹੋਏ ਬਚਨਾਂ ਦੇ ਮੁਤਾਬਕ ਛੇ ਚਿੰਨ੍ਹਾਂ ਦੇ ਰਾਹੀਂ ਆਪਾਂ ਪਛਾਣ ਕਰ ਸਕਦੇ ਹਾਂ। ਉਹ ਛੇ ਚਿੰਨ੍ਹ ਆਪਾਂ ਨੂੰ ਯਾਦ ਹੋਣੇ ਚਾਹੀਦੇ। ਚਲੋ ਛੇ ਨਹੀਂ ਤਾਂ ਤੁਹਾਨੂੰ ਦੋ ਯਾਦ ਰਹਿ ਜਾਣਗੇ, ਇੱਕ ਹੀ ਰਹਿ ਜਾਊਗਾ, ਮਾੜਾ ਮੋਟਾ ਕੋਈ ਪੱਲੇ ਤਾਂ ਪੈ ਜਾਊਗਾ ਨਾ ਆਪਣੇ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਦੂਸਰੀ ਚੀਜ਼ ਹੁੰਦੀ ਹੈ ਅਭਿਆਸ, ਬਾਰ-ਬਾਰ ਅਭਿਆਸ ਕਰਨਾ। ਸਰਵਣ ਦਾ ਦੂਸਰਾ ਚਿੰਨ੍ਹ ਹੈ ਇਹ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਪੰਕਤੀ ਤਾਂ ਆਪਾਂ ਰੋਜ਼ ਹੀ ਪੜ੍ਹਦੇ ਹਾਂ, ਪਰ ਆਪਾਂ ਨੂੰ ਇਹ ਨਹੀਂ ਪਤਾ ਕਿ ਇਹ ਅਭਿਆਸ ਕਰਾਇਆ ਹੋਇਆ। ਬਾਰ-ਬਾਰ ਜਿਹੜੀ ਚੀਜ਼ ਨੂੰ ਕਹਿੰਦੇ ਨੇ ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਸਿਮਰਉ ਸਿਮਰ ਸਿਮਰ ਸੁਖ ਪਾਵੋ। ਇਹ ਬਾਰ-ਬਾਰ ਅਭਿਆਸ ਕਰਾਉਂਦੇ ਨੇ ਸ਼ਰਵਣ ਦੇ ਰਾਹੀਂ। ਜੇ ਆਪਾਂ ਇਹਨੂੰ ਸੁਣਦੇ ਹਾਂ ਤਾਂਹੀਓ ਅਭਿਆਸ ਕਰਦੇ ਹਾਂ। ਸਤਿਗੁਰੂ ਮਹਾਰਾਜ ਕਹਿੰਦੇ ਸੁਣਨ ਨਾਲ ਫਿਰ ਗਿਆਨ ਹੋ ਜਾਂਦਾ।